Gippy Grewal ਦੀ ਨਵੀਂ ਆਈ ਫਿਲਮ ardaas sarbat de bhale di ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੂੰ ਲੋਕਾਂ ਦੇ ਵੱਲੋਂ ਬੇਹੱਦ ਪਿਆਰ ਤੇ ਸਤਿਕਾਰ ਦਿੱਤਾ ਜਾ ਰਿਹਾ ਹੈ। ਇਸ ਫਿਲਮ ਦੇ ਟਾਈਟਲ ਬਾਰੇ ਗੱਲ ਕਰਦੇ ਹਾਂ ਕਿ ਇਸ ਫਿਲਮ ਦਾ ਨਾਮ ardaas sarbat de bhale di ਪ੍ਰਸਿੱਧ ਕਥਾਵਾਚਕ ਭਾਈ ਪਿੰਦਰਪਾਲ ਸਿੰਘ ਜੀ ਵੱਲੋਂ ਰੱਖਿਆ ਗਿਆ ਸੀ। Gippy Grewal ਨੇ ਖੁਦ ਇੱਕ ਪ੍ਰੈਸ ਵਾਰਤਾ ਦੌਰਾਨ ਦੱਸਿਆ ਹੈ ਕਿ ਵੈਨਕੂਵਰ ਵਿਖੇ ਇੱਕ ਦਿਨ ਉਹਨਾਂ ਦੇ ਘਰ ਭਾਈ ਪਿੰਦਰਪਾਲ ਜੀ ਆਏ ਸਨ। ਜਦੋਂ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਤਾਂ ਉਹਨਾਂ ਨੇ ਪਿਛਲੀ ਫਿਲਮ ardaas ਦੀ ਤਾਰੀਫ ਕਰਦਿਆਂ ਕਿਹਾ ਸੀ ਕਿ ਜੇਕਰ ਤੁਸੀਂ ਹੁਣ ਫਿਲਮ ਬਣਾਉਣੀ ਹੈ ਤਾਂ ਟਾਈਟਲ ਆ ਰੱਖੋ ਕਿ ਸਰਬੱਤ ਦੇ ਭਲੇ ਦੀ ardaas. ਫਿਰ ਉਸ ਤੋਂ ਬਾਅਦ ardaas sarbat de bhale di ਦਾ ਟਾਈਟਲ ਜਿਹੜਾ ਇਸ ਫਿਲਮ ਦਾ ਰੱਖਿਆ ਗਿਆ ਹੈ, ਕਿਉਂਕਿ ਜਦੋਂ ਸਾਨੂੰ ਬਚਪਨ 'ਚ ਵੀ ਸਿਖਾਇਆ ਜਾਂਦਾ ਹੈ ਤਾਂ ardaas ਸਰਬੱਤ ਦੇ ਭਲੇ ਦੀ ਕਰਨੀ ਹੈ, ਨਾ ਕਿ ਆਪਣੇ ਇਕੱਲੇ ਦੀ। ਇਹ ਸ਼ਬਦ ਹੁਣ Gippy Grewal ਨੇ ਉਸ ਪ੍ਰੈਸ ਵਾਰਤਾ ਦੌਰਾਨ ਦੱਸੇ ਸੀ। ਤੁਹਾਨੂੰ ਦੱਸ ਦਈਏ ਕਿ Gippy Grewal ਦੇ ਦੱਸਣ ਮੁਤਾਬਿਕ ਜਦੋਂ ਸਾਰੀ ਫਿਲਮ ਬਣ ਕੇ ਤਿਆਰ ਹੋਈ ਤਾਂ ਤਖਤ ਸ੍ਰੀ ਹਜੂਰ ਸਾਹਿਬ ਦੀ ਪੂਰੀ ਟੀਮ ਨੇ ਬੰਬੇ 'ਚ ਬੈਠ ਕੇ ਪਹਿਲਾਂ ਸਾਰੀ ਫਿਲਮ ਦੇਖੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਇਸ ਮਿਹਨਤ ਦੀ ਤਾਰੀਫ ਵੀ ਕੀਤੀ। ਕੀ ਤੁਸੀਂ ਵੀ ਇਹ ਫਿਲਮ ਦੇਖ ਚੁੱਕੇ ਹੋ? ਜੇ ਹਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਫਿਲਮ ਕਿਹੋ ਜਿਹੀ ਲੱਗੀ ਤੇ ਸਭ ਤੋਂ ਵਧੀਆ ਰੋਲ ਕਿਸ ਐਕਟਰ ਦਾ ਲੱਗਿਆ। ਜੇ ਕੋਈ ਤੁਹਾਡੇ ਮਨ 'ਚ ਫਿਲਮ ਪ੍ਰਤੀ ਸੁਝਾਅ ਹੈ ਤਾਂ ਉਹ ਵੀ ਜ਼ਰੂਰ ਹੇਠਾਂ ਕਮੈਂਟ ਬਾਕਸ ਵਿੱਚ ਤੁਸੀਂ ਦੇ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਸੋਲਾਂ 'ਚ Gippy Grewal ਨੇ ਫਿਲਮ ardaas ਰਿਲੀਜ਼ ਕੀਤੀ ਸੀ, ਜਿਸ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਸਫਲਤਾ ਮਿਲਣ ਤੋਂ ਬਾਅਦ ਇਸ ਦੇ ਦੂਜੇ ਭਾਗ ardaas ਕਰਾਂ ਨੂੰ ਸਾਲ ਦੋ ਹਜ਼ਾਰ ਉੱਨੀ 'ਚ ਰਿਲੀਜ਼ ਕੀਤਾ ਗਿਆ ਸੀ ਅਤੇ ਹੁਣ ਲੋਕ ਤੀਜੇ ਭਾਗ ardaas sarbat de bhale di ਉਡੀਕ ਕਰ ਰਹੇ ਸੀ। ਹੁਣ ਦਰਸ਼ਕਾਂ ਦਾ ਇੰਤਜ਼ਾਰ ਖਤਮ ਹੋ ਗਿਆ ਹੈ। Gippy Grewal ਅਤੇ ਜੈਸਮੀਨ ਦੀ ਫਿਲਮ ardaas sarbat de bhale di ਸਿਨੇਮੇ ਘਰਾਂ 'ਚ ਰਿਲੀਜ਼ ਹੋ ਚੁੱਕੀ ਹੈ। ਜੇਕਰ ਇਸ ਫਿਲਮ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਕਲਾਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ 'ਚ Gippy Grewal, ਜੈਸਮੀਨ ਭਸੀਨ, ਨਿਰਮਲ ਰਿਸ਼ੀ, ਪ੍ਰਿੰਸ ਕਮਲਜੀਤ ਸਿੰਘ, ਸਰਦਾਰ ਸੋਹੀ, ਸੀਮਾ ਕੌਂਸਲ, ਗੁਰਪ੍ਰੀਤ ਭੰਗੂ, ਜੱਗੀ ਸਿੰਘ, ਰਾਣਾ ਜੰਗ ਬਹਾਦਰ, ਰੁਪਿੰਦਰ ਰੂਪੀ, ਰਘਵੀਰ ਬੋਲੀ, ਰਵਨੀਤ ਸੋਹਲ, ਰਵਿੰਦਰ ਮੰਡ, ਮਲਕੀਤ ਰੋਣੀ, ਬਸ਼ੀਰ, ਅਮਨ ਕੋਟਿਸ਼, ਤਾਨੀਆ ਵਰਗੇ ਕਲਾਕਾਰ ਸ਼ਾਮਲ ਨੇ। ਇਸ ਫਿਲਮ ਦਾ ਨਿਰਦੇਸ਼ਕ ਅਤੇ ਲੇਖਕ Gippy Grewal ਨੇ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਲੀਡ ਰੋਲ ਵੀ ਅਦਾ ਕੀਤਾ ਹੈ। ardaas sarbat de bhale di ਇੱਕ ਪੰਜਾਬੀ ਫਿਲਮ ਹੈ। ਇਹ ਫਿਲਮ ਪੰਜਾਬ ਦੇ ਸਰਬੱਤ ਦੇ ਭਲੇ ਦੀ ardaas ਕਰਨ ਵਾਲੀ ਹੈ। ਲੋਕ ਇਸ ਫਿਲਮ ਨੂੰ ਦੇਖਣ ਲਗਾਤਾਰ ਸਿਨੇਮੇ ਘਰਾਂ 'ਚ ਪਹੁੰਚ ਰਹੇ ਨੇ, ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਇਹ ਫਿਲਮ ardaas sarbat de bhale di ਕਿੰਨੀ ਕਮਾਈ ਕਰਦੀ ਹੈ, ਤਾਂ ਕਿ ਹੋਰ ਵੀ ਕਲਾਕਾਰਾਂ ਨੂੰ ਜੇਕਰ ਵੱਧ ਕਮਾਈ ਕਰਦੀ ਹੈ ਤਾਂ ਕਿਤੇ ਨਾ ਕਿਤੇ ਉਤਸ਼ਾਹ ਮਿਲੇਗਾ, ਤਾਂ ਉਹ ਵੀ ਇਹੋ ਜਿਹੀਆਂ ਜਿਹੜੀਆਂ ਪੰਜਾਬ ਨੂੰ ਸੇਧ ਦੇਣ ਵਾਲੀਆਂ ਜਾਂ ਪੰਜਾਬ ਦੇ ਮੁੱਦਿਆਂ ਨਾਲ ਸੰਬੰਧਿਤ ਹੋ ਗਈ ਜਾਂ ਫਿਰ ਪੰਜਾਬ ਦੇ ਨਾਲ ਸੰਬੰਧਿਤ ਜਿਹੜੀ ਸਾਰਥਿਕ ਫਿਲਮਾਂ ਨੇ ਉਹਨਾਂ ਵੱਲ ਲੋਕ ਜਿਹੜੇ ਕਲਾਕਾਰ ਨੇ ਤਾਂ ਕਿ ਉਸ ਵਾਲੇ ਪਾਸੇ ਉਹ ਆਪਣਾ ਜਿਹੜਾ ਕਦਮ ਪੁੱਟਣ। ਹੁਣ ਤੁਸੀਂ ਕੀ ਸੋਚਦੇ ਹੋ ਫਿਲਮ ਬਾਰੇ, ਆਪਣੇ ਕਮੈਂਟ ਜ਼ਰੂਰ ਦਿਓ। ਧੰਨਵਾਦ।